ਹੁਣ ਜਿਹੜਾ 2 ਸਾਲ, ਪਿਛਲੇ 2 ਸਾਲਾਂ 'ਚ ਭਗਵੰਤ ਬੇਈਮਾਨ ਮੁੱਖ ਮੰਤਰੀ ਫਿਰਦਾ, ਇਹਦਾ ਕੰਮ ਇੱਕੋ ਇੱਕ ਹੈ, ਝੂਠ ਤੇ ਝੂਠ ਬੋਲੀ ਜਾਣਾ। ਪੰਜਾਬ ਦੇ ਲੋਕਾਂ ਨੂੰ ਕੋਈ ਇੱਥੇ ਡਿਕਟੇਟਰਸ਼ਿਪ ਦਾ ਰਾਜ ਕਰ ਦਿੱਤਾ। ਕੋਈ ਆਪਣੀ ਗੱਲ ਰੱਖਣਾ ਚਾਹੁੰਦਾ ਹੈ, ਉਹਨੂੰ ਫੜ ਕੇ ਕੁੱਟਿਆ ਜਾਂਦਾ, ਪਰਚੇ ਕੀਤੇ ਜਾਂਦੇ, ਨਸ਼ਾ ਘਰ ਘਰ ਫੈਲਾ ਦਿੱਤਾ। ਸਾਰੇ ਪੁਲਿਸ ਮੁਲਾਜ਼ਮ ਜਿੰਨੇ ਵੀ ਮੈਂ ਗੱਲ ਕਰਦਾ, ਕਹਿੰਦੇ ਅਸੀਂ ਕੀ ਕਰੀਏ, ਆਮ ਆਦਮੀ ਪਾਰਟੀ ਦੇ ਐਮਐਲਏ ਆਪ ਬਕਾਉਣ ਲੱਗ ਗਏ ਆ, ਉਹਨਾਂ ਤੋਂ ਮਹੀਨਾ ਲੈਣ ਲੱਗ ਗਏ ਆ। ਜੇ ਐਮਐਲਏ ਆਹ ਕੰਮ ਕਰਨ ਲੱਗ ਜਾਣ ਤਾਂ ਹੋਊਗਾ ਕੀ ਆਪਣੇ ਸੂਬੇ ਦਾ? ਤੁਸੀਂ ਆਹ ਵੀ ਦੇਖਿਆ, ਲਾਅ ਐਂਡ ਆਰਡਰ ਦਾ ਹਾਲਾਤ ਇੰਨੀ ਮਾੜੀ ਹੈ। ਅੱਜ ਤੁਸੀਂ ਦੇਖਿਆ ਹੋਣਾ ਰੋਜ਼ ਅਖਬਾਰਾਂ 'ਚ, ਤੁਸੀਂ ਅਖਬਾਰ ਪੜ੍ਹ ਲਓ, ਕਿਤੇ ਇੱਥੇ ਕਤਲ ਹੋ ਗਿਆ, ਕਿਤੇ ਇੱਥੇ ਲੁੱਟ ਹੋ ਗਈ, ਇੱਥੇ ਬੈਂਕ ਡਕੈਤੀ ਹੋ ਗਈ ਹੈ, ਇੱਥੇ ਮਾਰ ਦਿੱਤਾ ਗਿਆ, ਗੈਂਗਸਟਰ ਰਾਜ ਕਰ ਰਿਹਾ ਹੈ, ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਕਿਉਂਕਿ ਡਰ ਦਾ ਮਾਹੌਲ ਹੈ, ਹਰ ਬੰਦੇ ਨੂੰ ਫਿਰੌਤੀ ਦਾ ਸੁਨੇਹਾ ਆ ਰਿਹਾ। ਪਰ ਭਗਵੰਤ ਮਾਨ ਨੂੰ ਤਾਂ ਫਿਕਰ ਹੀ ਨਹੀਂ। ਤੁਸੀਂ ਰੋਜ਼ ਅਖਬਾਰ ਪੜ੍ਹ ਲਓ, ਦੇਖੋ ਕਿੱਥੇ ਭਗਵੰਤ ਮਾਨ ਹੈ, ਕੇਜਰੀਵਾਲ ਦੇ ਮਗਰ ਮਗਰ। ਜੇ ਕੇਜਰੀਵਾਲ ਨੇ ਗੋਆ ਜਾਣਾ, ਭਗਵੰਤ ਮਾਨ ਲੈ ਕੇ ਜਾਂਦਾ। ਜੇ ਕੇਜਰੀਵਾਲ ਨੇ ਹੈਦਰਾਬਾਦ ਜਾਣਾ, ਭਗਵੰਤ ਮਾਨ ਲੈ ਕੇ ਜਾਂਦਾ। ਕੇਜਰੀਵਾਲ ਨੇ ਕਿਸੇ ਹੋਰ ਸੂਬੇ ਜਾਣਾ, ਭਗਵੰਤ ਮਾਨ ਆਪਣਾ ਇੱਥੋਂ ਜਹਾਜ਼ ਲੈ ਕੇ ਜਾਂਦਾ। ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ ਸੀ, ਕੇਜਰੀਵਾਲ ਦਾ ਡਰਾਈਵਰ ਨਹੀਂ ਬਣਾਇਆ ਸੀ। ਸਾਨੂੰ ਬੜਾ ਦੁੱਖ ਹੈ ਕਿ ਆਪਣੇ ਪੰਜਾਬੀ ਸਾਰੇ ਹੁਣ ਸਾਰੇ ਦੇ ਮਨਾਂ 'ਚ ਦੁੱਖ ਹੈ ਕਿ ਗਲਤ ਫੈਸਲਾ ਹੋ ਗਿਆ, ਪਰ ਆ ਫੈਸਲਾ ਕਿਉਂਕਿ ਗਲਤ ਹੋਇਆ, 5 ਸਾਲ ਆਪ ਨੂੰ ਭੁਗਤਣਾ ਪੈਣਾ ਹੈ। ਸੋ ਜੇ ਮੈਂ ਇੰਨਾ ਹੀ ਕਹਿਣਾ ਚਾਹਣਾ, ਜਿਸ ਤਰੀਕੇ ਨਾਲ ਆ ਸਰਕਾਰ ਚੱਲੀ ਹੈ, ਇਹੋ ਜਿਹਾ ਮਾੜਾ ਹਾਲ ਕਰ ਰਹੀ ਹੈ, ਜੇ ਆਪਾਂ ਪੰਜਾਬੀ ਇਕੱਠੇ ਹੋ ਕੇ ਪੰਜਾਬ ਨੂੰ ਨਹੀਂ ਬਚਾਇਆ ਤੇ ਫਿਰ ਬਹੁਤ ਲੇਟ ਹੋ ਜੂਗੀ। ਆਪਾਂ ਇਕੱਠੇ ਹੋ ਕੇ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਈਏ, ਜਿਵੇਂ ਝਾੜੂ ਦੇ 92 ਸੀਟਾਂ ਦਵਾਈਆਂ ਸੀ, ਉਵੇਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਏ ਤੇ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ। ਸਰਬੱਤ ਦੇ ਭਲੇ ਸੋਚਣ ਵਾਲੀ ਪਾਰਟੀ ਹੈ। ਤੁਸੀਂ ਸਾਰੇ ਜਾਣਦੇ ਹੋ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਰਹੇ 20-25 ਸਾਲ। ਉਹਨਾਂ ਦੀ ਸੋਚ ਹੀ ਇੱਕੋ ਹੀ ਸੀ ਕਿ ਪੰਜਾਬ ਵਿੱਚ ਸਾਰੇ ਭਾਈਚਾਰਾ ਭਰਾਵਾਂ ਵਾਂਗੂ ਰਹਿਣ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ। ਤੇ ਮੈਨੂੰ ਬੜਾ ਮਾਣ ਹੈ ਤੇ ਖੁਸ਼ੀ ਹੈ ਕਿ ਉਹਨਾਂ ਦੇ ਰਾਜ ਦੌਰਾਨ ਸਾਰੇ ਧਰਮਾਂ ਦੇ ਪਵਿੱਤਰ ਸਥਾਨ ਉਹਨਾਂ ਨੇ ਕਰੋੜਾਂ ਰੁਪਏ ਲਾ ਕੇ ਪੰਜਾਬ ਦੇ ਖਜ਼ਾਨੇ ਤੋਂ ਉਹਨਾਂ ਨੇ ਸਜਾਏ। ਜੋ ਜੋ ਕਿਸੇ ਧਰਮ ਨੂੰ ਕੁਛ ਚੀਜ਼ ਦੀ ਲੋੜ ਹੁੰਦੀ ਸੀ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਅੱਗੇ ਹੋ ਕੇ ਕਰਦੇ ਸੀ। ਆਪਾਂ ਹੁਣ ਦੁਰਗਿਆਣਾ ਮੰਦਿਰ ਬੈਠੇ ਹਾਂ। ਮੈਨੂੰ ਯਾਦ ਹੈ ਜਦੋਂ ਸੰਗਤ ਜੋ ਅੰਮ੍ਰਿਤਸਰ ਸਾਹਿਬ ਆਏ ਤੇ ਉਹ ਸੰਗਤ ਨੇ ਬੇਨਤੀ ਕੀਤੀ ਕਿ ਦੁਰਗਿਆਣਾ ਮੰਦਿਰ ਦੀ ਬਿਊਟੀਫਿਕੇਸ਼ਨ ਵਾਸਤੇ ਸਾਨੂੰ ਕੋਈ ਪਲਾਨ ਕਰਕੇ ਦਿਓ। ਤੇ ਮੈਨੂੰ ਉਦੋਂ ਯਾਦ ਹੈ ਜੋਸ਼ੀ ਜੀ ਦੀ ਡਿਊਟੀ ਲਾਈ ਗਈ ਸੀ ਤੇ ਟੀਮ ਦੀ, ਤੇ ਮੇਰੇ ਨਾਲ ਉਹਨਾਂ ਨੇ ਮਿਲ ਕੇ ਅਸੀਂ ਪਲਾਨ ਬਣਾਇਆ ਤੇ ਕਈ ਸੌ ਕਰੋੜ ਰੁਪਇਆ ਇੱਥੇ, 150 ਕਰੋੜ ਰੁਪਇਆ ਤਕਰੀਬਨ ਅਸੀਂ ਡਿਵੈਲਪਮੈਂਟ ਪਲਾਨ ਬਣਾ ਕੇ ਇੱਥੇ ਇੰਪਲੀਮੈਂਟ ਕੀਤਾ।
ਤਕਰੀਬਨ 150 ਕਰੋੜ।
ਅਫਸੋਸ ਇਸ ਗੱਲ ਦਾ ਹੈ ਕਿ ਪਾਰਕਿੰਗ ਵਾਸਤੇ 22 ਕਰੋੜ ਪਾਰਕਿੰਗ, ਕਈ ਚੀਜ਼ਾਂ ਵਾਸਤੇ, ਪਰ ਜਦੋਂ ਸਰਕਾਰ ਚਲੇ ਜਾਂਦੀ ਹੈ, ਮੈਂ ਦੇਖਿਆ ਕੁਆਲਿਟੀ ਉਹਨਾਂ ਨੇ ਜਮਾਂ ਹੀ ਖਰਾਬ ਕਰ ਦਿੱਤੀ।
ਪਾਰਕਿੰਗ ਵਾਸਤੇ 22 ਕਰੋੜ ਰੁਪਇਆ ਉਹ ਟਰੀਟਮੈਂਟ ਪਲਾਂਟ ਵਾਸਤੇ।
ਉਵੇਂ ਰਾਮ ਤੀਰਥ ਅੰਮ੍ਰਿਤਸਰ ਸਾਹਿਬ ਵਿੱਚ, ਉੱਥੇ ਵੀ ਕਰੋੜਾਂ ਰੁਪਏ ਲਾ ਕੇ ਬਾਦਲ ਸਾਹਿਬ ਨੇ ਸੇਵਾ ਸੰਭਾਲ ਕੀਤੀ। ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਸਥਾਨ ਕਰਾਲਗੜ੍ਹ ਤੇ ਉਵੇਂ ਦਰਬਾਰ ਸਾਹਿਬ ਦੇ ਸਾਹਮਣੇ ਵੀ। ਦੇਖੋ, ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਬਾਰਡਰ ਦਾ ਸੂਬਾ ਹੈ ਤੇ ਦੇਸ਼ ਆਪਣਾ ਇਹੋ ਜਿਹਾ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ। ਆਹ ਦੇਸ਼ ਸਾਰਿਆਂ ਦਾ ਹੈ, ਆਪਣਾ ਸਾਰਿਆਂ ਦਾ ਹੈ ਤੇ ਪੰਜਾਬ ਦੀ ਤਰੱਕੀ ਤਾਂ ਹੀ ਹੋ ਸਕਦੀ ਹੈ ਜੇ ਆਪਾਂ ਸਾਰੇ ਭਰਾਵਾਂ ਵਾਂਗੂ ਰਹੀਏ, ਇੱਕ ਪਰਿਵਾਰ ਵਾਂਗੂ ਰਹੀਏ, ਅਮਨ ਸ਼ਾਂਤੀ ਰਹੇ ਪੰਜਾਬ ਵਿੱਚ, ਤਾਂ ਹੀ ਪੰਜਾਬ ਦੀ ਤਰੱਕੀ। ਆਪਾਂ ਨੂੰ ਇੱਕ ਲੋੜ ਹੈ ਆਪਣੀ ਖੇਤਰੀ ਪਾਰਟੀ ਦੀ, ਕਿਉਂਕਿ ਜਿੰਨੀਆਂ ਵੀ ਦਿੱਲੀ ਤੋਂ ਪਾਰਟੀਆਂ ਕੰਟਰੋਲ ਕਰ ਰਹੀਆਂ, ਉਹਨਾਂ ਦਾ ਨਿਸ਼ਾਨਾ ਸੂਬੇ ਦੀ ਤਰੱਕੀ ਨਹੀਂ, ਉਹ ਆਪਣਾ ਦੇਖਦੇ ਆ ਕਿ ਇਹ ਸੂਬੇ ਦੇ ਹੱਕ 'ਚ ਕੋਈ ਫੈਸਲਾ ਨਾ ਕਰ ਦਈਏ ਜਿਹੜਾ ਦੂਜੇ ਸੂਬੇ ਨੂੰ ਨੁਕਸਾਨ ਹੋ ਜਾਏ। ਤਾਈਓ ਤੁਸੀਂ ਦੇਖਿਆ ਆਪਣੇ ਪਾਣੀ ਖੋਹੇ ਗਏ, ਚੰਡੀਗੜ੍ਹ ਖੋਹਿਆ ਗਿਆ, ਪੰਜਾਬੀ ਸੂਬੇ ਇਲਾਕੇ ਚਲੇ ਗਏ। ਕਿਉਂ? ਉਦੋਂ ਨੈਸ਼ਨਲ ਪਾਰਟੀਆਂ ਦੀ ਸਰਕਾਰ ਕਾਂਗਰਸ ਦੀ ਸੀ, ਉਹਨਾਂ ਨੇ ਆਪਣਾ ਹਿਸਾਬ ਦੂਜੇ ਸੂਬਿਆਂ ਬਾਰੇ ਦੇਖਿਆ, ਆਪਣੇ ਪੰਜਾਬ ਦੀ ਕੁਰਬਾਨੀ ਦੇ ਦਿੱਤੀ। ਅੱਜ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹਨੇ ਲੜ ਲੜ ਕੇ ਉਹ ਸਾਰੇ ਮਸਲਿਆਂ ਦੀ ਲੜਾਈ ਲੜੀ ਤੇ ਅੱਗੇ ਲੜਦੀ ਰਹੇਗੀ। ਸੋ ਖੇਤਰੀ ਪਾਰਟੀ ਜਿੰਨਾ ਤੱਕ ਸੂਬੇ ਵਿੱਚ ਤਕੜੀ ਨਹੀਂ ਹੁੰਦੀ, ਉਦੋਂ ਤੱਕ ਆਪਣਾ ਸੂਬਾ ਬਹੁਤ ਪਿੱਛੇ ਰਹਿ ਜਾਊਗਾ। ਤੇ ਤੁਸੀਂ ਦੇਖਿਆ ਹੀ ਹੈ, ਜਿੰਨੀ ਵੀ ਤਰੱਕੀ ਪੰਜਾਬ 'ਚ ਹੋਈ, ਭਾਵੇਂ ਸੜਕਾਂ ਹੈ, ਭਾਵੇਂ ਇੱਥੇ ਏਅਰਪੋਰਟ ਹੈ, ਭਾਵੇਂ ਇੱਥੇ ਬਿਜਲੀ ਦਾ ਕੀਤੀ ਪੂਰੀ ਕੀਤੀ, ਭਾਵੇਂ ਸ਼ਹਿਰਾਂ ਵਿੱਚ ਸੀਵਰੇਜ ਡਿਵੈਲਪਮੈਂਟ ਦਾ ਕੰਮ ਹੈ, ਗੁਰੂ ਦੀ ਨਗਰੀ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਤੁਸੀਂ ਦੇਖੋ, ਘੱਟ ਤੋਂ ਘੱਟ 3-4 ਹਜ਼ਾਰ ਕਰੋੜ ਰੁਪਇਆ ਅਸੀਂ ਆਪਣੀ ਸਰਕਾਰ ਦੇ ਦੌਰਾਨ ਲਾ ਕੇ ਇੰਨੀ ਖੂਬਸੂਰਤ ਆ ਨਗਰੀ ਬਣਾਈ ਸੀ। ਪਰ ਦੁੱਖ ਲੱਗਦਾ ਹੈ ਅੱਜ ਪਿਛਲੇ 7 ਸਾਲਾਂ ਦੇ ਅੰਦਰ ਸਾਰਾ ਕੁਛ ਹੀ ਤੁਸੀਂ ਦੇਖਿਆ ਖਿਲਰਿਆ ਜਿਹਾ ਪਿਆ, ਸੜਕਾਂ ਟੁੱਟੀਆਂ ਪਈਆਂ, ਰੇਲਿੰਗ ਟੁੱਟ ਗਈਆਂ, ਬਿਜਲੀ ਖੰਭੇ ਕਿਤੇ ਹੈ ਕਿਤੇ ਨਹੀਂ ਹੈ, ਬੂਟੇ ਲਾਏ ਸੀ ਉਹ ਸਾਰੇ ਕਦੇ ਮੱਚ ਗਏ ਹੈ, ਸਫਾਈ ਬਿਲਕੁਲ ਖਤਮ ਹੋ ਗਈ ਹੈ। ਜੇ ਦਰਬਾਰ ਸਾਹਿਬ ਦੀ ਹੈਰੀਟੇਜ ਸਟਰੀਟ, ਜਿਹਦੇ ਕਰਕੇ ਲੱਖਾਂ ਸੰਗਤਾਂ ਉੱਥੇ ਸਾਰਾ ਉੱਥੇ ਕਰਦੀਆਂ ਸੀ, ਜਾਮ ਸ਼ਾਮ ਨੂੰ ਇਕੱਠੀਆਂ ਹੁੰਦੀਆਂ ਸੀ, ਇੰਨਾ ਵਧੀਆ ਅਸੀਂ ਬਣਾਇਆ ਸੀ, ਅੱਜ ਉਹ ਵੀ ਖਿਲਰਿਆ ਪਿਆ। ਕਿਉਂਕਿ ਆਹ ਜਿਹੜੇ ਮੁੱਖ ਮੰਤਰੀ ਬਣਦੇ ਆ, ਉਹ ਇਕੱਲਾ ਕੁਰਸੀ ਤੇ ਦਾ ਆਨੰਦ ਲੈਣ ਵਾਸਤੇ ਬਣਦੇ ਆ, ਸੇਵਾ ਕਰਨ ਵਾਸਤੇ ਨਹੀਂ। 5 ਸਾਲ ਕੈਪਟਨ ਅਮਰਿੰਦਰ ਸਿੰਘ ਘਰੇ ਹੀ ਰਹੇ, ਆਪਣੇ ਘਰ ਤੋਂ ਬਾਹਰ ਨਹੀਂ ਨਿਕਲੇ, ਕਿਸੇ ਨੂੰ ਮਿਲੇ ਨਹੀਂ, ਇੱਕ ਇੱਟ ਨਹੀਂ ਲਾਈ ਪੰਜਾਬ ਦੇ ਵਿੱਚ। ਹੁਣ ਜਿਹੜਾ 2 ਸਾਲ, ਪਿਛਲੇ 2 ਸਾਲਾਂ 'ਚ ਭਗਵੰਤ ਬੇਈਮਾਨ ਮੁੱਖ ਮੰਤਰੀ ਫਿਰਦਾ, ਇਹਦਾ ਕੰਮ ਇੱਕੋ ਇੱਕ ਹੈ।
ਝੂਠ ਤੇ ਝੂਠ ਬੋਲੀ ਜਾਣਾ। ਪੰਜਾਬ ਦੇ ਲੋਕਾਂ ਨੂੰ ਕੋਈ ਇੱਥੇ ਡਿਕਟੇਟਰਸ਼ਿਪ ਦਾ ਰਾਜ ਕਰ ਦਿੱਤਾ। ਕੋਈ ਆਪਣੀ ਗੱਲ ਰੱਖਣਾ ਚਾਹੁੰਦਾ ਹੈ, ਉਹਨੂੰ ਫੜ ਕੇ ਕੁੱਟਿਆ ਜਾਂਦਾ, ਪਰਚੇ ਕੀਤੇ ਜਾਂਦੇ ਆ। ਜਿਹੜੀ ਅੱਜ ਆਵਾਜ਼ ਹੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੂਜੀ ਗੱਲ, ਨਸ਼ਾ ਘਰ ਘਰ ਫੈਲਾ ਦਿੱਤਾ। ਸਾਰੇ ਪੁਲਿਸ ਮੁਲਾਜ਼ਮ ਜਿੰਨੇ ਵੀ ਮੈਂ ਗੱਲ ਕਰਦਾ, ਕਹਿੰਦੇ ਅਸੀਂ ਕੀ ਕਰੀਏ, ਆਮ ਆਦਮੀ ਪਾਰਟੀ ਦੇ ਐਮਐਲਏ ਆਪ ਬਕਾਉਣ ਲੱਗ ਗਏ ਆ, ਉਹਨਾਂ ਤੋਂ ਮਹੀਨਾ ਲੈਣ ਲੱਗ ਗਏ ਆ। ਜੇ ਐਮਐਲਏ ਆਹ ਕੰਮ ਕਰਨ ਲੱਗ ਜਾਣ ਤਾਂ ਹੋਊਗਾ ਕੀ ਆਪਣੇ ਸੂਬੇ ਦਾ? ਤੁਸੀਂ ਆਹ ਵੀ ਦੇਖਿਆ, ਲਾਅ ਐਂਡ ਆਰਡਰ ਦਾ ਹਾਲਾਤ ਇੰਨੀ ਮਾੜੀ ਹੈ। ਅੱਜ ਤੁਸੀਂ ਦੇਖਿਆ ਹੋਣਾ ਰੋਜ਼ ਅਖਬਾਰਾਂ 'ਚ, ਤੁਸੀਂ ਅਖਬਾਰ ਪੜ੍ਹ ਲਓ, ਕਿਤੇ ਇੱਥੇ ਕਤਲ ਹੋ ਗਿਆ, ਕਿਤੇ ਇੱਥੇ ਲੁੱਟ ਹੋ ਗਈ, ਇੱਥੇ ਬੈਂਕ ਡਕੈਤੀ ਹੋ ਗਈ ਹੈ, ਇੱਥੇ ਮਾਰ ਦਿੱਤਾ ਗਿਆ। ਗੈਂਗਸਟਰ ਰਾਜ ਕਰ ਰਿਹਾ ਹੈ, ਵਪਾਰੀ ਪੰਜਾਬ ਨੂੰ ਛੱਡ ਕੇ ਜਾ ਰਹੇ ਆ ਕਿਉਂਕਿ ਡਰ ਦਾ ਮਾਹੌਲ ਹੈ। ਹਰ ਬੰਦੇ ਨੂੰ ਫਿਰੌਤੀ ਦਾ ਸੁਨੇਹਾ ਆ ਰਿਹਾ, ਪਰ ਭਗਵੰਤ ਮਾਨ ਨੂੰ ਤਾਂ ਫਿਕਰ ਹੀ ਨਹੀਂ। ਤੁਸੀਂ ਰੋਜ਼ ਅਖਬਾਰ ਪੜ੍ਹ ਲਓ, ਦੇਖੋ ਕਿੱਥੇ ਭਗਵੰਤ ਮਾਨ ਹੈ, ਕੇਜਰੀਵਾਲ ਦੇ ਮਗਰ ਮਗਰ। ਜੇ ਕੇਜਰੀਵਾਲ ਨੇ ਗੋਆ ਜਾਣਾ, ਭਗਵੰਤ ਮਾਨ ਲੈ ਕੇ ਜਾਂਦਾ। ਜੇ ਕੇਜਰੀਵਾਲ ਨੇ ਹੈਦਰਾਬਾਦ ਜਾਣਾ, ਭਗਵੰਤ ਮਾਨ ਲੈ ਕੇ ਜਾਂਦਾ। ਕੇਜਰੀਵਾਲ ਨੇ ਕਿਸੇ ਹੋਰ ਸੂਬੇ ਜਾਣਾ, ਭਗਵੰਤ ਮਾਨ ਆਪਣੇ ਇੱਥੋਂ ਜਹਾਜ਼ ਲੈ ਕੇ ਜਾਂਦਾ। ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ ਸੀ, ਕੇਜਰੀਵਾਲ ਦਾ ਡਰਾਈਵਰ ਨਹੀਂ ਬਣਾਇਆ ਸੀ। ਸਾਨੂੰ ਬੜਾ ਦੁੱਖ ਹੈ ਕਿ ਆਪਣੇ ਪੰਜਾਬੀ ਸਾਰੇ ਹੁਣ ਸਾਰੇ ਦੇ ਮਨਾਂ 'ਚ ਦੁੱਖ ਹੈ ਕਿ ਗਲਤ ਫੈਸਲਾ ਹੋ ਗਿਆ, ਪਰ ਆ ਫੈਸਲਾ ਕਿਉਂਕਿ ਗਲਤ ਹੋਇਆ, 5 ਸਾਲ ਆਪ ਨੂੰ ਭੁਗਤਣਾ ਪੈਣਾ ਹੈ। ਸੋ ਜੇ ਮੈਂ ਇੰਨਾ ਹੀ ਕਹਿਣਾ ਚਾਹਣਾ ਹੈ, ਜਿਸ ਤਰੀਕੇ ਨਾਲ ਆ ਸਰਕਾਰ ਚੱਲੀ ਹੈ, ਇਹੋ ਜਿਹਾ ਮਾੜਾ ਹਾਲ ਕਰ ਰਹੀ ਹੈ, ਜੇ ਆਪਾਂ ਪੰਜਾਬੀ ਇਕੱਠੇ ਹੋ ਕੇ ਪੰਜਾਬ ਨੂੰ ਨਹੀਂ ਬਚਾਇਆ ਤੇ ਫਿਰ ਬਹੁਤ ਲੇਟ ਹੋ ਜੂਗੀ। ਆਪਾਂ ਇਕੱਠੇ ਹੋ ਕੇ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਈਏ, ਜਿਵੇਂ ਝਾੜੂ ਦੇ 92 ਸੀਟਾਂ ਦਵਾਈਆਂ ਸੀ, ਉਵੇਂ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈਏ ਤੇ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ।